ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ 'ਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਦਾ ਵੀ ਜੇ ਮੈਂ ਅੱਜ ਮਾਈਕ ਤੇ ਖੜ੍ਹਾ ਜਾਂ ਮੈਂ ਇਸ ਕਾਬਲ ਹੋਇਆ, ਇਹ ਸਿਰਫ ਤੇ ਸਿਰਫ ਕੇ ਦੀਪ ਤੇ ਜਗਮੋਹਨ ਕੌਰ ਜੀ ਹੋਣਾਂ ਦੀ ਬਦੌਲਤ ਆ, ਕਿਉਂਕਿ ਮੈਂ ਅਕਸਰ ਰਾਜੇ ਨੂੰ ਤੇ ਬਿੱਲੀ ਨੂੰ, ਮੇਰੇ ਛੋਟੇ ਵੀਰ ਨੇ, ਬੱਚੇ ਵੀ ਨੇ, ਮੈਂ ਇਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਤੁਹਾਡੇ ਵਾਸਤੇ ਉਹ ਜਨਮਦਾਤਾ ਸੀ, ਮੇਰੇ ਦੋਵਾਂ ਅੰਨਦਾਤਾ ਸੀ ਉਹ, ਕਿਉਂਕਿ ਉਹਨਾਂ ਨੇ ਮੈਨੂੰ ਇਸ ਲਾਈਨ 'ਚ ਪਾਇਆ। ਰਾਮੂਵਾਲੀਆ ਸਾਹਿਬ, ਜਗਮੋਹਨ ਜੀ, ਭੈਣ ਜੀ ਹੋਣੀ ਅਕਸਰ ਕਹਿੰਦੇ ਹੁੰਦੇ ਸੀ ਵੀ ज़िंदगी में चाहे जोश ना हो, बात करने की चाहे होश ना हो, लाख गुनाह हो आदमी में, पर आदमी एहसान फरामोश ना हो। ਮੈਂ ਕਿਉਂਕਿ ਦਾਖਾ ਸਾਹਿਬ ਮੇਰੇ ਸਤਿਕਾਰਯੋਗ ਵੱਡੇ ਵੀਰ ਨੇ, ਗੁੱਡੂ ਜੀ, ਸਾਰੇ ਜਿੰਨੇ ਵੀ ਇੱਥੇ ਬੈਠੇ ਨੇ, ਮੈਂ ਇੰਨੀ, ਕਿਉਂਕਿ ਬਹੁਤ ਸਾਰੇ ਕਲਾਕਾਰਾਂ ਨੇ ਬੋਲਣਾ ਸੀ, ਉਹ ਕਲਾਕਾਰ ਟਾਈਮ ਦੀ ਕਿੱਲਤ ਕਰਕੇ ਚਲੇ ਗਏ ਨੇ, ਮਾਫੀ ਚਾਹੁੰਦੇ ਪਰਿਵਾਰ ਵੱਲੋਂ ਉਹਨਾਂ ਕੋਲੋਂ। ਮੈਂ ਅਕਸਰ ਕਹਿੰਦਾ ਵੀ ਇਕੱਲੇ ਦੀਪ ਸਾਹਿਬ ਨਹੀਂ ਗਏ, ਇੱਕ ਗੀਤਾਂ ਦਾ ਦਰਿਆ ਸੁੱਕ ਗਿਆ, ਇੱਕ ਸੰਗੀਤ ਦਾ ਮੌਸਮ ਗੁਜ਼ਰ ਗਿਆ, ਇੱਕ ਕਲਾਕਾਰੀ ਦੇ ਮਹਿਲ ਦਾ ਗੁੰਬਦ ਡਿੱਗਿਆ। ਤੇ ਦੀਪ ਸਾਹਿਬ ਇਸ ਦੁਨੀਆ ਤੋਂ ਜਦੋਂ ਗਏ ਨੇ, ਕਿਉਂਕਿ ਮੇਰੇ ਵਾਸਤੇ ਪਰਸਨਲ ਮੈਂ ਸਮਝਦਾ ਵੀ ਜਿਵੇਂ ਪਰਿਵਾਰ ਨੂੰ, ਰਾਜਾ ਜੀ ਨੂੰ ਘਾਟਾ, ਬਿੱਲੀ ਜੀ ਨੂੰ ਘਾਟਾ, ਓਨਾ ਹੀ ਘਾਟਾ ਮੈਂ ਖਾਧਾ, ਕਿਉਂਕਿ ਮੈਂ ਇਸ ਪਰਿਵਾਰ ਦੇ ਬੱਚੇ ਵਾਂਗੂੰ ਰਿਹਾ। ਮੈਂ 45 ਸਾਲ ਤੋਂ ਇਸ ਪਰਿਵਾਰ ਦੇ ਨਾਲ ਜੁੜਿਆ ਹੋਇਆ ਆ। ਜੱਸੀ ਜੀ ਉਹਨਾਂ ਦੇ ਪੁਰਾਣੇ ਦੋਸਤ ਬੈਠੇ ਨੇ ਸਾਗਰ ਵਾਲੇ, ਕਿਉਂਕਿ ਇਹਨਾਂ ਨੂੰ 40-50 ਸਾਲ ਤੋਂ ਬੈਠੇ ਨੇ। ਪਾਲੀ ਜੀ ਮੇਰੇ ਨਾਲ ਜਾਂਦੇ, ਆਤਮਾ ਜੀ ਜਾਂਦੇ ਰਹੇ, ਹਾਕਮ ਜੀ ਬੈਠੇ ਆ, ਮੇਰਾ ਵੀਰ ਛੋਟਾ ਅਮਰੀਕ, ਬਹੁਤ ਸਾਰੀਆਂ ਸ਼ਖਸੀਅਤਾਂ ਬੈਠੀਆਂ ਨੇ। ਮੈਂ ਅਕਸਰ ਛੋਟੀ ਜਿਹੀ ਗੱਲ ਇੱਕ ਤੁਹਾਨੂੰ ਹੋਰ ਦੱਸਦਾ ਤਰਲੋਚਨ ਜੀ, ਅੱਜ ਕੱਲ੍ਹ ਜਿਹੜਾ ਕੋਈ ਮਾੜਾ ਜਿਹਾ ਸੁਪਰ ਸਟਾਰ ਬਣਦਾ, ਜਿਹਦੇ 10 ਪ੍ਰੋਗਰਾਮ ਲੱਗ ਜਾਣ, ਉਹ ਆਪਣੇ ਆਪ ਨੂੰ ਬਹੁਤ ਵੱਡਾ ਸਮਝਣ ਲੱਗ ਜਾਂਦਾ। ਪਰ ਮੈਂ ਦੇਖਿਆ ਜਿੰਨੇ ਅੱਜ ਕੱਲ੍ਹ ਸੁਪਰ ਸਟਾਰ ਪ੍ਰੋਗਰਾਮ ਕਰ ਰਹੇ ਨੇ, ਇਹ ਤੋਂ ਚੌਗੁਣੇ ਉਹ ਕੈਂਸਲ ਕਰ ਦਿੰਦੇ ਸੀ। ਕਿਉਂਕਿ ਇੱਕ ਸ਼ੇਰ ਆ ਵੀ अब तो इतनी भी मिलती नहीं मैखाने में, अब तो इतनी भी मिलती नहीं मैखाने में, जितनी हम छोड़ दिया करते थे पैमाने में। ਇਹ ਇਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਬਸਰ ਕਰਕੇ ਗਏ ਨੇ। ਮੈਂ ਉਹਨਾਂ ਤੋਂ ਬਦੌਲਤ ਮੈਂ ਕੱਲੀ ਕੱਲੀ ਚੀਜ਼, ਮੈਂ ਕੀ ਮੇਰਾ ਖਾਨਦਾਨ ਉਹਨਾਂ ਦਾ ਰਿਣੀ ਰਹੂਗਾ। ਮੇਰੇ ਵਰਗੇ ਪਤਾ ਨਹੀਂ ਕਿੰਨੇ ਕਲਾਕਾਰਾਂ ਤੇ ਉਹਨਾਂ ਨੇ ਅਪਾਰ ਕਿਰਪਾ ਕੀਤੀ ਆ। ਕਿਉਂਕਿ ਜਦੋਂ ਮੇਰਾ ਗੀਤ ਹੋਇਆ ਸੀ, ਕਾਂਸ਼ੀ ਰਾਮ ਗੁਲਾਮ ਦਾ ਹੋਇਆ, ਚੰਨਾ ਚੋਂ ਚੰਨ ਗੁਜਰੀ ਦਾ ਚੰਨ, ਜਿਹੜਾ ਬਹੁਤ ਚੱਲਿਆ, ਬੀਬਾ ਜੀ ਨੇ, ਭੈਣ ਜੀ ਉਹਨਾਂ ਨੇ ਗਾਇਆ। ਕਾਂਸ਼ੀ ਰਾਮ ਗੁਲਾਮ, ਰਾਮਸਰਨ ਜੋਸ਼ੀਲਾ, ਹੋਰ ਸਾਰੇ ਬਹੁਤ ਸਾਰੇ ਕਲਾਕਾਰ, ਦੇਵ ਢਿੱਲੋਂ ਹੋਣੀ, ਜੰਗਾ ਜੀ, ਬਹੁਤ ਸਾਰੇ ਹਾਕਮ ਦੇ ਬਹੁਤ ਸਾਰੇ ਗੀਤ ਉਹਨਾਂ ਨੇ ਰਿਕਾਰਡ ਕਰੇ, ਪਾਲੀ ਦੇ ਗੀਤ ਕੀਤੇ। ਮੈਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਰੋਟੀ ਪਾਇਆ। ਇਸ ਕਰਕੇ ਜਦੋਂ ਐਸਾ ਇਨਸਾਨ ਜਾਂਦਾ, ਇੱਕ ਕਹਿੰਦਾ ਵੀ ਅੰਨਦਾਤਾ ਚਲੇ ਗਿਆ ਦੁਨੀਆ ਤੋਂ ਕਲਾਕਾਰਾਂ ਵਾਸਤੇ। ਇਸ ਕਰਕੇ ਮੈਂ ਬਹੁਤਾ ਨਹੀਂ, ਪੰਜਾਬ ਦੇ ਸਮੂਹ ਕਲਾਕਾਰ ਵੱਲੋਂ ਜਿਹੜੇ ਅੱਜ ਨਹੀਂ ਹਾਜ਼ਰ ਹੋ ਸਕੇ, ਉਹਨਾਂ ਸਾਰੇ ਵੱਲੋਂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਉਸ ਮਹਾਨ ਕਲਾਕਾਰ ਨੂੰ, ਉਸ ਐਸੇ ਮਲਟੀ ਟੈਲੈਂਟਡ ਆਰਟਿਸਟ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਈਂ ਤੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।